ਇਸ ਸਮਾਗਮ ਦਾ ਸਮੁੱਚਾ ਪ੍ਰਧਾਨਗੀ ਮੰਡਲ, ਮੰਚ ਤੇ ਸੁਭਾਇਮਾਨ ਸਤਿਕਾਰਯੋਗ ਸ਼ਖਸੀਅਤਾਂ ਤੇ ਸਰੋਤਿਆਂ ਦੇ ਰੂਪ ਵਿੱਚ ਬੈਠੇ ਹੋਏ ਕਵੀਸ਼ਰੀ ਜਥੇ, ਕਲਮ ਦੇ ਧਨੀ ਤੇ ਵਿਦਵਾਨ ਸੱਜਣੋ, ਅੱਜ ਦੇ ਤੁਹਾਡੇ ਇਸ ਸਮਾਗਮ ਦੀ ਮੁਬਾਰਕਬਾਦ ਦੇ ਜ਼ਰੂਰ ਦੇਣੀ ਚਾਹਾਂਗਾ ਪੂਰੀ ਸਾਹਿਤ ਅਕਾਦਮੀ ਦੇ ਸੇਵਾਦਾਰਾਂ ਨੂੰ, ਅਹੁਦੇਦਾਰਾਂ ਨੂੰ, ਜਿਨ੍ਹਾਂ ਨੇ ਜਾਚਕ ਸਾਹਿਬ ਗੱਲ ਕਰਕੇ ਗਏ ਸਨ ਕਿ ਇਕਹੱਤਰ ਸਾਲਾਂ ਦੇ ਵਿੱਚ ਪਹਿਲੀ ਵਾਰੀ, ਇਹ ਬੜੀ ਵੱਡੀ ਮਾਣ ਵਾਲੀ ਗੱਲ ਹੈ ਕਿ ਇਸ ਕਵੀਸ਼ਰੀ ਦਰਬਾਰ ਨੂੰ ਇਕਹੱਤਰ ਸਾਲਾਂ ਵਿੱਚ ਪਹਿਲੀ ਵਾਰੀ ਮੌਕਾ ਮਿਲਿਆ ਇਸ ਮੰਚ ਦੇ ਉੱਤੇ ਆਪਣੀ ਗੱਲ ਕਰਨ ਦਾ। ਉਚੇਚਾ ਧੰਨਵਾਦ। ਜਾਣ ਪਹਿਚਾਨ ਵਿੱਚ ਵਿਦੇਸ਼ ਤੋਂ ਆਏ ਹੋਏ ਸਾਡੇ ਸਾਰੇ ਮਹਿਮਾਨ, ਅਮਰੀਕਾ ਤੋਂ, ਕੈਨੇਡਾ ਤੋਂ, ਇੰਗਲੈਂਡ ਤੋਂ, ਤੁਹਾਡਾ ਉਚੇਚੇ ਤੌਰ ਤੇ ਧੰਨਵਾਦ। ਤੁਸੀਂ ਉਸ ਬੇਗਾਨੀ ਧਰਤੀ, ਬੇਗਾਨੇ ਲੋਕ, ਜਿੱਥੇ ਦੀ ਆਬੋ ਹਵਾ ਵੀ ਬੇਗਾਨੀ, ਤੁਸੀਂ ਉੱਥੇ ਰਹਿੰਦਿਆਂ ਹੋਇਆਂ ਆਪਣੇ ਇਸ ਵਿਰਸੇ ਨਾਲ ਜੁੜੇ ਹੋਏ ਤੇ ਲੋਕਾਂ ਨੂੰ ਜੋੜ ਕੇ ਰੱਖਿਆ। ਇਹ ਬਹੁਤ ਵੱਡੀ ਗੱਲ ਹੈ। ਮੈਂ ਵੇਖਿਆ ਉਸ ਉਹਨਾਂ ਥਾਵਾਂ ਤੇ ਜਾ ਕੇ ਜਿੱਥੇ ਜਾ ਕੇ ਇੱਕ ਮਿੰਟ ਦਾ ਵੀ ਟਾਈਮ ਕਿਸੇ ਕੋਲ ਨਹੀਂ ਹੈਗਾ, ਤੇ ਆਪਣੇ ਵਿਰਸੇ ਨਾਲ, ਆਪਣੀਆਂ ਪੁਰਾਤਨ ਪਰੰਪਰਾਵਾਂ ਨਾਲ, ਆਪਣੇ ਇਤਿਹਾਸ ਨਾਲ ਜਿਹੜੀ ਜੋੜਨ ਦੀ ਗੱਲ ਕਰਨੀ, ਇਹ ਵੀ ਬਹੁਤ ਵੱਡੀ ਇਸ ਸਮੇਂ ਦੇ ਵਿੱਚ ਮੈਂ ਸਮਝਣਾ ਕੁਰਬਾਨੀ ਹੈ। ਤੋ ਉਚੇਚਾ ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਦੱਸਿਆ ਗਿਆ ਇੰਗਲੈਂਡ ਤੋਂ ਆਏ ਨੇ ਢੱਕ ਸਾਹਿਬ, ਛੀਨਾ ਜੀ, ਭੈਣ ਜੀ ਰਾਜਾ ਸਾਂਸੀ ਕੈਨੇਡਾ ਤੋਂ, ਸਾਰਿਆਂ ਦੀ ਇੰਟਰੋਡਿਊਸ ਕਰਾਇਆ ਗਿਆ, ਦੱਸਿਆ ਗਿਆ ਕਿ ਫਲਾਣੇ ਫਲਾਣੇ ਦੇਸ਼ ਤੋਂ ਆਏ ਨੇ। ਤੇ ਮੈਂ ਸੋਚਿਆ ਮੈਂ ਵੀ ਦੱਸਾਂਗਾ ਮੈਂ ਭਾਰਤ ਤੋਂ ਆਇਆ, ਮੈਂ ਹਿੰਦੁਸਤਾਨ ਤੋਂ ਆਇਆ, ਮੈਂ ਉਸ ਦੇਸ਼ ਤੋਂ ਆਇਆ ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੋਣ ਤੋਂ ਬਾਅਦ ਦਸ਼ਮੇਸ਼ ਪਾਤਸ਼ਾਹ ਕਲਗੀਧਰ ਪਿਤਾ ਨੇ ਸਾਰੇ ਭਾਰਤ ਤੋਂ ਪੰਜ ਪਿਆਰੇ ਸਾਜੇ। ਕੋਈ ਉੜੀਸਾ ਤੋਂ ਆ ਗਿਆ, ਜਗਨਨਾਥਪੁਰੀ ਤੋਂ ਆ ਗਿਆ, ਕੋਈ ਬਿਦਰ ਤੋਂ ਆ ਗਿਆ, ਕਰਨਾਟਕਾ ਤੋਂ ਆ ਗਿਆ, ਕੋਈ ਲਾਹੌਰ ਤੋਂ ਆ ਗਿਆ। ਮੈਂ ਉਸ ਦੇਸ਼ ਤੋਂ ਆਇਆ ਵਾਂ, ਮੈਨੂੰ ਮਾਣ ਹੈ ਇਸ ਗੱਲ ਦਾ। ਬਹੁਤ ਗੱਲਾਂ ਕੀਤੀਆਂ ਗਈਆਂ ਨੇ, ਬਹੁਤ ਹੋਰ ਕੀਤੀਆਂ ਜਾ ਸਕਦੀਆਂ ਨੇ, ਤੁਹਾਡਾ ਸਮਾਂ ਵੀ ਕੀਮਤੀ ਹੈ। ਲੰਗਰ ਦਾ ਮੈਂ ਨਾਂ ਨਹੀਂ ਲਾਂਗਾ, ਉਹ ਉਹਨਾਂ ਨੇ ਦੱਸ ਦਿੱਤਾ ਤੁਹਾਨੂੰ। ਆਪਣੇ ਵੱਡਿਆਂ ਨੂੰ ਕਿਸ ਤਰ੍ਹਾਂ ਯਾਦ ਕਰਨਾ ਹੈ, ਆਪਣੇ ਵੱਡਿਆਂ ਦੀ ਕੀਤੀ ਨੂੰ ਕਿਸ ਤਰ੍ਹਾਂ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣਾ, ਸਾਨੂੰ ਦਸ਼ਮੇਸ਼ ਪਿਤਾ ਨੇ ਸਿਖਾਇਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਗੁਰਬਾਣੀ 'ਚ ਗੁਰੂ ਨਾਨਕ ਪਾਤਸ਼ਾਹ ਨੇ ਬਾਰਾਂ ਸੌ ਚੌਦਾਂ ਅੰਕ ਦੇ ਉੱਤੇ ਆਪਣੀ ਕਲਮ ਨਾਲ ਉਹ ਅੰਕਿਤ ਕਰ ਦਿੱਤਾ ਕਿ ਜੋ ਤੋ ਪ੍ਰੇਮ ਖੇਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ।
ਢਾਈ ਸੌ ਸਾਲ ਬੀਤ ਗਿਆ, ਢਾਈ ਸੌ ਸਾਲ ਇਹ ਗੱਲ ਕੀਤੀ ਨੂੰ, ਲੇਕਿਨ ਆਪਣੇ ਪੁਰਖਿਆਂ ਨੂੰ ਯਾਦ ਕਿਵੇਂ ਕਰਨਾ, ਕਲਗੀਧਰ ਪਿਤਾ ਨੇ ਉਹ ਭੁਲਾਇਆ ਨਹੀਂ ਹੈਗਾ। ਜਿਸ ਦਿਨ ਵਿਸਾਖੀ ਦੀ ਸਾਜਨਾ, ਵਿਸਾਖੀ ਦੇ ਉੱਤੇ ਖਾਲਸਾ ਪੰਥ ਦੀ ਸਾਜਨਾ ਹੋਈ ਨਾ, ਸਾਡੇ ਇੱਕ ਮਹਾਨ ਵਿਦਵਾਨ ਸਨ ਕਾਵਿ ਭੂਸ਼ਣ ਕਵੀ ਜੂਨ ਸਿੰਘ ਜੀ, ਉਹਨਾਂ ਨੇ ਲਿਖਿਆ ਸੀ ਵਿਸਾਖੀ ਦੇ ਦਿਨ ਦਾ ਕਿ ਆਇਆ ਦਿਨ ਵਿਸਾਖੀ ਦਾ, ਅੰਮ੍ਰਿਤ ਵੇਲੇ ਦੀਵਾਨ ਸਜਾਇਆ, ਲਾ ਤੰਬੂ ਕਨਾਤਾਂ ਨੂੰ ਤੇ ਅੱਗੇ ਸੁੰਦਰ ਗੇਟ ਬਣਾਇਆ, ਇਉਂ ਲਿਖ ਬੋਰਡ ਲਗਾ ਦਿੱਤਾ, ਅੱਖਰ ਪਾਏ ਸੀ ਉਵੇਂ ਕਰਕੇ, ਆ ਗਲੀ ਪਿਆਰੇ ਦੀ ਸੋਹਣਿਆ ਸੀਸ ਤਲੀ ਤੇ ਧਰ ਕੇ। ਗੁਰੂ ਨਾਨਕ ਦੀ ਕੀਤੀ ਗੱਲ ਨੂੰ ਦਸ਼ਮੇਸ਼ ਪਾਤਸ਼ਾਹ ਨੇ ਵਿਸਾਰਿਆ ਨਹੀਂ, ਢਾਈ ਸੌ ਸਾਲ ਬਾਅਦ ਉਹ ਹੀ ਲਿਖ ਕੇ ਲਾਇਆ ਪੰਡਾਲ ਦੇ ਉੱਤੇ। ਉਹ ਜੋ ਜਾਚ ਤਲੀ ਤੇ ਸੀਸ ਟਿਕਾਣ ਦੀ ਗੁਰੂ ਨਾਨਕ ਪਾਤਸ਼ਾਹ ਨੇ ਕੀਤੀ ਸੀ, ਕਲਗੀਧਰ ਪਿਤਾ ਨੇ ਫਿਰ ਉਸ ਸ਼ਬਦਾਂ ਨੂੰ ਮੂਰਤੀਮਾਨ ਕੀਤਾ ਜਦੋਂ ਖਾਲਸਾ ਪੰਥ ਸਾਜਿਆ। ਉਹ ਗੱਲਾਂ ਨੂੰ ਵਾਰ-ਵਾਰ ਦੁਹਰਾਇਆ ਨਹੀਂ ਜਾਏਗਾ। ਕੁਛ ਇਤਿਹਾਸ ਹੁੰਦੇ ਨੇ, ਕੁਛ ਮਿਥਿਹਾਸ ਹੁੰਦੇ ਨੇ, ਸਾਡੇ ਵਿਦਵਾਨਾਂ ਨੇ ਦੱਸਿਆ ਸੀ। ਇਤਿਹਾਸ ਤੇ ਮਿਥਿਹਾਸ ਨਾਲ ਨਾਲ ਚੱਲਦੇ ਰਹਿੰਦੇ ਨੇ, ਲੇਕਿਨ ਮਾਨਤਾ ਇਤਿਹਾਸ ਨੂੰ ਹੀ ਮਿਲਦੀ ਹੈ। ਉਸ ਸਾਰੇ ਸੀਨ ਨੂੰ ਸਿੱਖ ਵਿਦਵਾਨ ਨੇ ਨਹੀਂ, ਸਿੱਖ ਲਿਖਾਰੀ ਨੇ ਨਹੀਂ, ਇੱਕ ਮੁਸਲਮਾਨ ਲਿਖਾਰੀ ਨੇ, ਜਿਹੜਾ ਔਰੰਗਜ਼ੇਬ ਦਾ ਭੇਜਿਆ ਹੋਇਆ ਸੂਹੀਆ ਸੀ ਗੁਰੂ ਤੇਗ ਬਹਾਦਰ, ਗੁਰੂ ਕਲਗੀਧਰ ਪਿਤਾ ਦੇ ਦਰਬਾਰ ਵਿੱਚ ਵੀ ਜਾ ਕੇ ਵੇਖ ਕੇ ਆਓ ਕਰਦੇ ਕੀ ਨੇ। ਉਹ ਆਪਣੀ ਰਿਪੋਰਟ ਲਿਖਦਾ, ਸੀ I D ਦਾ ਮੁਲਾਜ਼ਮ ਸੀ ਉਹ, ਔਰੰਗਜ਼ੇਬ ਦੇ ਵੱਲੋਂ ਭੇਜਿਆ ਗਿਆ ਸੀਗਾ। ਉਹਨੇ ਜਿਹੜੀ ਆਪਣੀ ਰਿਪੋਰਟ ਦਿੱਤੀ ਨਾ, ਉਹ ਅੱਜ ਵੀ ਆਰਕਾਈਵ 'ਚ ਪਈ ਹੈ, ਤੁਸੀਂ ਕਢਵਾ ਕੇ ਵੇਖ ਸਕਦੇ ਹੋ। ਉਹਨੇ ਸਾਰਾ ਹਾਲ ਹੂ ਬਹੂ ਬਿਆਨ ਕੀਤਾ, ਉਹ ਸਾਡਾ ਇਤਿਹਾਸ ਬਣ ਗਿਆ। ਇੱਕ ਮੁਸਲਮਾਨ ਲਿਖਾਰੀ ਦੀਆਂ ਲਿਖੀਆਂ ਹੋਈਆਂ ਲਾਈਨਾਂ ਸਾਡਾ ਇਤਿਹਾਸ ਬਣ ਗਿਆ। ਉਹਨੇ ਲਿਖਿਆ ਕਲਗੀਧਰ ਪਿਤਾ ਨੇ ਕੋਈ ਤੰਬੂ ਨਹੀਂ ਸੀ ਲਾਇਆ ਹੈਗਾ, ਸਟੇਜ ਦੇ ਉੱਤੇ ਸਟੇਜ ਦੇ ਉੱਤੇ ਬੁਲਾ ਕੇ ਪਹਿਲਾਂ ਪਹਿਲੀ ਆਵਾਜ਼ ਨਾਲ ਦਇਆ ਰਾਮ ਆਇਆ, ਲਾਹੌਰ ਦਾ ਰਹਿਣ ਵਾਲਾ, ਸਾਰੀ ਸੰਗਤ ਦੇ ਸਾਹਮਣੇ ਸਟੇਜ ਦੇ ਉੱਤੇ ਉਹਦਾ ਸਿਰ ਧੜ ਤੋਂ ਵੱਖ ਕਰ ਦਿੱਤਾ ਗਿਆ। ਤੰਬੂ 'ਚ ਲਿਜਾਣ ਦੀ ਕੀ ਲੋੜ ਸੀ ਉਹਨੂੰ? ਉਹ ਤੇ ਕਰਨ ਕਾਰਨ ਸਮਰੱਥ ਸੀ, ਉਹ ਮੋਇਆਂ ਨੂੰ ਜਿਵਾਉਣ ਵਾਲਾ ਸੀ, ਜ਼ਿੰਦਗੀਆਂ ਬਖਸ਼ਣ ਵਾਲਾ ਸੀ, ਜ਼ਿੰਦਗੀ ਦੇਣ ਵਾਲਾ ਸੀ ਕਲਗੀਧਰ ਪਿਤਾ। ਸਟੇਜ ਦੇ ਉੱਤੇ ਸਾਹਮਣੇ ਇਤਿਹਾਸ ਨੂੰ ਇਤਿਹਾਸ ਰਹਿਣ ਦਿੱਤਾ ਜਾਵੇ, ਮਿਥਿਹਾਸ ਨਾ ਹੋਣ ਦਿੱਤਾ ਜਾਵੇ। ਇੱਕ ਤੇ ਮੇਰੀ ਇਹ ਬੇਨਤੀ ਹੈ, ਤੁਸੀਂ ਬਹੁਤ ਵੱਡੀ ਸੇਵਾ ਨਿਭਾ ਰਹੇ ਹੋ। ਜਿਹੜੀ ਕਲਮ ਦੀ ਸੇਵਾ ਹੁੰਦੀ ਨਾ ਸਾਧ ਸੰਗਤ ਜੀ, ਛੋਟੇ ਹੁੰਦਿਆਂ ਸੁਣਿਆ ਤੇ ਵੇਖਿਆ ਵੀ ਹੈਗਾ ਕਿ ਕਲਮ ਘੜੀ ਜਾਂਦੀ ਹੈ, ਕਲਮ ਘੜੀ ਜਾਂਦੀ ਸੀ ਨਾ ਜੀ, ਤੇ ਕਲਮ ਦੀ ਧਾਰ ਜਿੰਨੀ ਵਧੀਆ ਹੁੰਦੀ ਸੀ ਨਾ, ਲਿਖਾਈ ਵੀ ਓਨੀ ਵਧੀਆ ਹੋਇਆ ਕਰਦੀ ਸੀ। ਕਲਮ ਦੀ ਧਾਰ ਚੋਂ ਨਿਕਲੇ ਹੋਏ ਸ਼ਬਦ ਮਨੁੱਖੀ ਜ਼ਿੰਦਗੀ ਬਦਲ ਦਿੰਦੇ ਨੇ। ਕਲਮ ਦੇ ਵਿੱਚੋਂ ਨਿਕਲੇ ਹੋਏ ਸ਼ਬਦ, ਉਕਰੇ ਹੋਏ ਸ਼ਬਦ ਹਿਰਦੇ ਤੇ ਜਦੋਂ ਜਾ ਕੇ ਵਸਦੇ ਨੇ ਨਾ ਜੀ, ਗੁਰੂ ਸਾਹਿਬਾਂ ਨੇ ਗੁਰਬਾਣੀ ਵਿੱਚ ਵੀ ਫਰਮਾਇਆ ਨਾ, ਉਹ ਕਹਿੰਦਾ ਵੀ ਕਬੀਰ ਸਾਹਿਬ ਨੇ ਕਿਹਾ ਨਾ, ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ।
ਕਿਸੇ ਜਗਿਆਸੂ ਨੇ ਸਵਾਲ ਕੀਤਾ ਕਬੀਰ ਨੂੰ, ਕਹਿੰਦਾ ਤੇਰਾ ਗੁਰੂ ਸੂਰਮਾ ਜੰਗੇ ਮੈਦਾਨ ਦਾ ਧਣੀ ਹੈ। ਉਹ ਕਹਿੰਦਾ ਨਹੀਂ, ਜੰਗੇ ਮੈਦਾਨ 'ਚ ਨਹੀਂ ਜਾ ਸਕਦਾ। ਕਹਿੰਦਾ ਫਿਰ ਸੂਰਮਾ ਕਿਵੇਂ ਹੋਇਆ? ਆਂਦਾ ਮੇਰਾ ਗੁਰੂ ਕਲਮ ਦਾ ਧਣੀ ਹੈ, ਉਹ ਸ਼ਬਦ ਬਾਣ ਮਾਰਦਾ ਹੈ। ਕਬੀਰ ਸਤਿਗੁਰ ਸੂਰਮੇ ਬਾਹਿਆ ਬਾਣ ਜੋ ਏਕ, ਕਹਿੰਦਾ ਲਾਗਤ ਹੀ ਭੋਏ ਗਿਰ ਪਰਾ ਤੇ ਪਰਾ ਕਲੇਜੇ। ਮੇਰਾ ਜਿਹੜਾ ਗੁਰੂ ਹੈ ਨਾ, ਉਹ ਹਿਰਦੇ ਛਲਣੀ ਕਰਦਾ, ਉਹ ਹਿਰਦਿਆਂ ਨੂੰ ਵਿੰਨਦਾ। ਤੇ ਅਸੀਂ ਉਸ ਗੁਰੂ ਦੇ ਸਿੱਖ ਹਾਂ ਜਿਹਦੇ ਬੋਲ ਹਿਰਦੇ ਵਿੰਨਦੇ ਨੇ, ਹਿਰਦੇ ਛਲਣੀ ਕਰਦੇ ਨੇ। ਤੁਸੀਂ ਤੁਹਾਨੂੰ ਮਾਣ ਹੋਣਾ ਚਾਹੀਦਾ ਸਾਨੂੰ ਸਭਨਾਂ ਨੂੰ, ਅਸੀਂ ਉਸ ਗੁਰੂ ਦੇ।